ਅੱਜ ਦੀ ਆਪਣੀ ਸਭ ਤੋਂ ਪਹਿਲੀ ਖਬਰ ਆ ਰਹੀ ਆ ਬਿਹਾਰ ਦੇ ਕਤਿਹਾਰ ਡਿਸਟ੍ਰਿਕਟ ਦੇ ਪਿੰਡ ਨਰੈਣਪੁਰ ਤੋਂ। ਇੱਕ ਬਹੁਤ ਹੀ ਅਜੀਬ ਤਰ੍ਹਾਂ ਦਾ ਮਾਮਲਾ ਵਾ। ਇੱਕ ਇਨਸਾਨ ਨੇ ਆਪਣੀ ਪਤਨੀ ਦੀ ਹੱਤਿਆ ਕੀਤੀ ਆ, ਪਰ ਹੱਤਿਆ ਦਾ ਕਾਰਨ ਬਹੁਤ ਹੀ ਜ਼ਿਆਦਾ ਹੈਰਾਨ ਕਰਨ ਵਾਲਾ ਤੇ ਨਾਲ ਹੀ ਅਫਸੋਸ ਵਾਲਾ। ਜਾਲਕੀ ਪਿੰਡ ਦੀ ਮੌਸਮੀ ਦਾ ਵਿਆਹ ਹੁੰਦਾ ਵਾ ਸੁਕੁਮਾਰ ਦਾਸ ਦੇ ਨਾਲ, ਜਿਹੜਾ ਕਿ ਰਹਿਣ ਵਾਲਾ ਹੁੰਦਾ ਨਰੈਣਪੁਰ ਪਿੰਡ ਦਾ। ਇਸ ਜੋੜੇ ਦੇ ਘਰੇ ਹੁਣ ਤੋਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਇਹਨਾਂ ਦਾ ਦੂਸਰਾ ਬੱਚਾ ਪੈਦਾ ਹੁੰਦਾ, ਤਾਂ ਘਰ ਦੇ ਵਿੱਚ ਖੁਸ਼ੀ ਆਉਣੀ ਲਾਜ਼ਮੀ ਆ। ਪਰ ਜਿਉਂ-ਜਿਉਂ ਇਹ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਰੰਗ ਰੂਪ ਕੱਢਦਾ ਵਾ, ਤਾਂ ਸੁਕੁਮਾਰ ਨੂੰ ਆਪਣੀ ਪਤਨੀ ਮੌਸਮੀ ਦੇ ਉੱਪਰ ਸ਼ੱਕ ਹੋਣਾ ਸ਼ੁਰੂ ਹੁੰਦਾ। ਉਹਦਾ ਕਾਰਨ ਇਹ ਆ, ਇਹ ਦੋਨੇ ਪਤੀ ਪਤਨੀ, ਇਹਨਾਂ ਦੋਨਾਂ ਦੇ ਜਿਹੜਾ ਚਮੜੀ ਦਾ ਰੰਗ ਹੈਗਾ ਉਹ ਡਾਰਕ ਆ, ਪਰ ਜਿਹੜਾ ਇਹਨਾਂ ਦੇ ਘਰੇ ਬੱਚਾ ਪੈਦਾ ਹੁੰਦਾ ਉਹ ਗੋਰਾ ਚਿੱਟਾ ਹੁੰਦਾ ਤੇ ਉਹਦੇ ਨੈਣ ਨਕਸ਼ ਵੀ ਸੁਕੁਮਾਰ ਨੂੰ ਲੱਗਦਾ ਕਿ ਉਹਦੇ ਨਾਲ ਨਹੀਂ ਮਿਲਦੇ। ਇਸੇ ਕਰਕੇ ਸੁਕੁਮਾਰ ਨੂੰ ਹੁਣ ਆਪਣੀ ਪਤਨੀ ਦੇ ਉੱਪਰ ਹੀ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਤੇ ਇਹਦੇ ਨਾਲ ਹੀ ਘਰ ਦੇ ਵਿੱਚ ਸ਼ੁਰੂ ਹੁੰਦੀ ਹੈ ਲੜਾਈ। ਮੌਸਮੀ ਬਾਰ-ਬਾਰ ਆਪਣੇ ਪਤੀ ਨੂੰ ਆਪਣੀ ਬੇਕਸੂਰ ਹੋਣ ਦੀ ਦੁਹਾਈ ਦਿੰਦੀ ਆ, ਪਰ ਸੁਕੁਮਾਰ ਇਸ ਚੀਜ਼ ਨੂੰ ਬਿਲਕੁਲ ਵੀ ਨਹੀਂ ਮੰਨਦਾ। ਤਾਂ ਵੀਹ ਨਵੰਬਰ ਦੇ ਦਿਨ ਜਦੋਂ ਮੌਸਮੀ ਆਪਣੇ ਇਸੇ ਹੀ ਦੋ ਮਹੀਨੇ ਦੇ ਬੱਚੇ ਦੇ ਨਾਲ ਰਾਤ ਨੂੰ ਸੌਂ ਰਹੀ ਹੁੰਦੀ ਆ, ਤਾਂ ਸੁਕੁਮਾਰ ਇੱਕ ਦਾਅ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੰਦਾ ਤੇ ਵਾਰ ਇਕੱਲੇ ਉਹਦੇ ਗਰਦਨ ਦੇ ਉੱਪਰ ਤੇ ਸਿਰ ਦੇ ਉੱਪਰ ਹੀ ਨਹੀਂ ਕੀਤੇ ਗਏ, ਬਲਕਿ ਉਹਦੇ ਪ੍ਰਾਈਵੇਟ ਪਾਰਟ ਦੇ ਉੱਪਰ ਵੀ ਕੀਤੇ ਗਏ ਆ। ਅਗਲੀ ਖਬਰ ਜਿਹੜੀ ਆ ਉਹਦੇ ਤੋਂ ਆਪਾਂ ਨੂੰ ਪੱਤਰਕਾਰਾਂ ਦੀ ਜ਼ਿੰਦਗੀ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਰਿਸਕ ਦੇ ਨਾਲ ਰੂਬਰੂ ਕਰਾਉਂਦੀ ਆ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਕੱਲੇ ਇੰਡੀਆ ਦੇ ਵਿੱਚ ਕਾਫੀ ਸਾਰੇ ਪੱਤਰਕਾਰਾਂ ਦੀ ਹੱਤਿਆ ਆਲਰੇਡੀ ਹੋ ਚੁੱਕੀ ਆ। ਬਹੁਤ ਸਾਰੇ ਦੋਸਤ ਈਵਨ ਮੈਨੂੰ ਵੀ ਕਮੈਂਟਸ ਦੇ ਵਿੱਚ ਪੱਤਰਕਾਰ ਕਹਿ ਦਿੰਦੇ ਆ। ਇੱਥੇ ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਮੈਂ ਪੱਤਰਕਾਰ ਨਹੀਂ ਹੈਗਾ, ਨਾ ਹੀ ਕੋਈ ਵੀ ਹੋਰ ਯੂਟਿਊਬਰ ਪੱਤਰਕਾਰ ਹੁੰਦਾ। ਮੇਰਾ ਕੰਮ ਜਾਂ ਹੋਰ ਯੂਟਿਊਬਰਸ ਦਾ ਕੰਮ ਸਿਰਫ ਤੁਹਾਨੂੰ ਕਹਾਣੀਆਂ ਸੁਣਾਉਣਾ ਹੈ। ਪੱਤਰਕਾਰ ਉਹ ਲੋਕ ਹੁੰਦੇ ਆ ਜਿਹੜੇ ਜ਼ਮੀਨ ਦੇ ਉੱਪਰ ਜਾ ਕੇ, ਫੀਲਡ ਦੇ ਉੱਪਰ ਜਾ ਕੇ ਕੰਮ ਕਰਦੇ ਆ, ਆਪਣੀ ਜਾਨ ਨੂੰ ਰਿਸਕ ਦੇ ਵਿੱਚ ਪਾਉਂਦੇ ਆ। ਹਾਲਾਂਕਿ ਅੱਜ ਕੱਲ੍ਹ ਤਾਂ ਬਹੁਤ ਸਾਰੇ ਪੱਤਰਕਾਰ ਵੀ ਇਹ ਚੀਜ਼ ਨਹੀਂ ਕਰਦੇ। ਤੇ ਇਹ ਘਟਨਾ ਵੀ ਹੈਗੀ ਆ ਵੀਹ ਨਵੰਬਰ ਦੀ। ਯੂਪੀ ਦਾ ਇੱਕ ਏਰੀਆ ਵਾ ਲਲਿਤਪੁਰ। ਲਲਿਤਪੁਰ ਦੇ ਵਿੱਚ ਇੱਕ ਗਊਸ਼ਾਲਾ ਵਾ। ਦਵਿੰਦਰ ਨਾਮ ਦੇ ਇੱਕ ਪੱਤਰਕਾਰ ਨੂੰ ਇੰਨੀ ਚੀਜ਼ ਪਤਾ ਲੱਗਦੀ ਆ ਕਿ ਇਸ ਗਊਸ਼ਾਲਾ ਦੇ ਵਿੱਚ ਕਾਫੀ ਸਾਰੀਆਂ ਗੜਬੜ ਚੀਜ਼ਾਂ ਹੋ ਰਹੀਆਂ ਨੇ। ਉਹਨਾਂ ਨੂੰ ਇਹ ਪਤਾ ਲੱਗਦਾ ਕਿ ਇੱਥੇ ਰੱਖੀਆਂ ਹੋਈਆਂ ਗਾਵਾਂ ਦੀ ਕੋਈ ਵੀ ਦੇਖਭਾਲ ਨਹੀਂ ਕੀਤੀ ਜਾਂਦੀ, ਉਹਨਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਬੁਰੀ ਆ। ਤਾਂ ਦਵਿੰਦਰ ਹੁਣੀ ਇਸ ਗਊਸ਼ਾਲਾ ਦੇ ਵਿੱਚ ਜਾਂਦੇ ਆ ਤੇ ਉੱਥੋਂ ਦੇ ਵੀਡੀਓਜ਼ ਬਣਾਉਣੇ ਸ਼ੁਰੂ ਕਰਦੇ ਆ। ਇਹ ਵੀਡੀਓ ਜਿਹੜੇ ਦਵਿੰਦਰ ਹੋਣਾਂ ਨੇ ਬਣਾਏ ਆ, ਥੋੜੇ ਮਿੰਟਾਂ ਦੇ ਵਿੱਚ ਹੀ ਪੂਰੇ ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦੇ ਆ। ਤੇ ਇਹਦਾ ਹੋਰ ਵੀ ਵੱਡਾ ਕਾਰਨ ਹੁੰਦਾ ਕਿ ਹਿੰਦੂ ਧਰਮ ਦੇ ਵਿੱਚ ਗਊ ਨੂੰ ਇੱਕ ਬਹੁਤ ਹੀ ਜ਼ਿਆਦਾ ਪਵਿੱਤਰ ਜਾਨਵਰ ਮੰਨਿਆ ਜਾਂਦਾ ਤੇ ਅੱਜ ਕੱਲ੍ਹ ਗਾਵਾਂ ਦੇ ਨਾਲ ਧਰਮ ਨੂੰ ਕਿਵੇਂ ਜੋੜਿਆ ਜਾ ਰਿਹਾ ਤੇ ਇਹਦਾ ਰਾਜਨੀਤਿਕ ਫਾਇਦਾ ਉਠਾਇਆ ਜਾ ਰਿਹਾ, ਇਹ ਆਪਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਵਾ। ਤੇ ਜਦੋਂ ਦਵਿੰਦਰ ਹੋਣੀ ਬਹੁਤ ਸਾਰੀਆਂ ਮਰੀਆਂ ਹੋਈਆਂ ਗਾਵਾਂ ਦੇ ਵੀਡੀਓਜ਼ ਬਣਾ ਲੈਂਦੇ ਆ, ਤਾਂ ਇਸ ਪੂਰੇ ਦੇ ਪੂਰੇ ਏਰੀਏ ਦੇ ਸਿਸਟਮ ਦੇ ਵਿੱਚ ਹੜਕੰਪ ਮਚ ਜਾਂਦਾ। ਐਸਡੀਐਮ ਤੋਂ ਲੈ ਕੇ ਡੀਸੀ ਤੱਕ ਸਾਰਿਆਂ ਨੂੰ ਬਿਪਤਾ ਪੈ ਜਾਂਦੀ ਆ। ਤੇ ਲਲਿਤਪੁਰ ਦੇ ਐਸਡੀਐਮ ਇੱਕ ਤੇਤੀ ਬੰਦਿਆਂ ਦੀ ਕਮੇਟੀ ਬਣਾਉਂਦੇ ਆ, ਜਿਹਦੇ ਵਿੱਚ ਕਿ ਇਸ ਗਊਸ਼ਾਲਾ ਦੇ ਨਾਲ ਜੁੜੇ ਹੋਏ ਇਸ ਵੀਡੀਓ ਨੂੰ ਵੈਰੀਫਾਈ ਕਰਨ ਦੀ ਗੱਲ ਕੀਤੀ ਜਾਂਦੀ ਆ। ਪਰ ਇਸ ਤੋਂ ਅਗਲੀ ਕਹਾਣੀ ਇਸ ਤੋਂ ਵੀ ਜ਼ਿਆਦਾ ਦਿਲਚਸਪ ਆ। ਕੁਝ ਘੰਟੇ ਹੋਰ ਲੰਘਦੇ ਆ ਤਾਂ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਆ। ਐਫ ਆਈ ਆਰ ਦਰਜ ਗਊਸ਼ਾਲਾ ਨੂੰ ਚਲਾਉਣ ਵਾਲੇ ਲੋਕਾਂ ਦੇ ਉੱਪਰ ਨਹੀਂ, ਬਲਕਿ ਖੁਦ ਦਵਿੰਦਰ ਹੋਣਾਂ ਦੇ ਉੱਪਰ ਦਰਜ ਹੋ ਜਾਂਦੀ ਆ। ਤਾਂ ਕੁਝ ਇਸੇ ਤਰ੍ਹਾਂ ਦਾ ਚੱਲ ਰਿਹਾ ਵਾ ਅੱਜ ਕੱਲ੍ਹ ਇੰਡੀਆ ਦਾ ਸਿਸਟਮ। ਪੱਤਰਕਾਰਾਂ ਦੀ ਆਪਣੀ ਜ਼ਿੰਦਗੀ ਬੁਰੀ ਆ। ਦਵਿੰਦਰ ਹੋਣੀ ਜਦੋਂ ਗਊਸ਼ਾਲਾ ਦੇ ਵਿੱਚ ਵੀਡੀਓ ਬਣਾ ਰਹੇ ਹੁੰਦੇ ਆ ਤਾਂ ਉੱਥੇ ਵੀ ਉਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਭੱਜ ਕੇ ਉਹ ਆਪਣੀ ਜਾਨ ਬਚਾਉਂਦੇ ਆ। ਤੇ ਦੂਸਰੇ ਪਾਸੇ ਹੈਗੀ ਆ ਸਾਡੀ ਗਊ ਮਾਤਾ, ਜਿਹੜੀ ਵਿਚਾਰੀ ਦੇ ਨਾਂ ਦੇ ਉੱਤੇ ਕੱਲੀਆਂ ਵੋਟਾਂ ਲਈਆਂ ਜਾ ਰਹੀਆਂ। ਅਗਲੀ ਖਬਰ ਆ ਰਹੀ ਆ ਇੰਡੀਅਨ ਆਰਮੀ ਦੇ ਇੱਕ ਆਫੀਸਰ ਦੇ ਨਾਲ ਰਿਲੇਟਡ। ਘਟਨਾ ਅਸਲ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੀ ਆ, ਪਰ ਇਹ ਮਾਮਲੇ ਨੇ ਹੁਣ ਪਿੱਛੇ ਜੇ ਬਹੁਤ ਹੀ ਜ਼ਿਆਦਾ ਤੂਲ ਫੜਿਆ ਵਾ, ਕਿਉਂਕਿ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ। ਭਾਰਤੀ ਆਰਮੀ ਦੇ ਥਰਡ ਕਵੈਲਰੀ ਰੈਜੀਮੈਂਟ ਦੇ ਇੱਕ ਆਫੀਸਰ ਨੇ, ਜਿਨ੍ਹਾਂ ਦਾ ਨਾਮ ਆ ਸੈਮੂਅਲ ਕੈਮਲਸਨ। ਜਿਹੜੀ ਰੈਜੀਮੈਂਟ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੈਮੂਅਲ ਜੁੜੇ ਹੋਏ ਸੀ, ਉਸ ਰੈਜੀਮੈਂਟ ਦੇ ਵਿੱਚ ਆਪਣੇ ਉਹਨਾਂ ਦਾ ਇੱਕ ਮੰਦਿਰ ਸੀ ਤੇ ਆਪਣਾ ਉਹਨਾਂ ਦਾ ਇੱਕ ਗੁਰਦੁਆਰਾ ਸੀ। ਹੁਣ ਇੱਥੇ ਹੁੰਦਾ ਕੀ ਆ, ਇਸੇ ਬਟਾਲੀਅਨ ਦੇ ਜਿਹੜੇ ਜ਼ਿਆਦਾਤਰ ਸੈਨਿਕ ਹੁੰਦੇ ਆ ਤੇ ਨਾਲ ਉਹਨਾਂ ਦੇ ਆਫੀਸਰ ਹੁੰਦੇ ਆ, ਉਹ ਮੰਦਿਰ ਦੇ ਵਿੱਚ ਵੀ ਜਾਂਦੇ ਆ ਤੇ ਗੁਰਦੁਆਰੇ ਦੇ ਵਿੱਚ ਵੀ ਜਾਂਦੇ ਆ, ਪਰ ਸੈਮੂਅਲ ਇਹਨਾਂ ਦੋਨੇ ਜਗ੍ਹਾ ਦੇ ਉੱਪਰ ਜਾਣ ਤੋਂ ਇਨਕਾਰ ਕਰ ਦਿੰਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰੂਲ ਬੁੱਕ ਦੀ। ਇੰਡੀਅਨ ਆਰਮੀ ਦੇ ਰੂਲ ਦੇ ਮੁਤਾਬਕ ਜਿਹੜੀ ਇੰਡੀਆ ਦੀ ਆਰਮੀ ਆ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਸੈਕੂਲਰ ਹੋਣਾ ਚਾਹੀਦਾ। ਆਰਮੀ ਦੇ ਕਿਸੇ ਵੀ ਜਵਾਨ ਨੇ ਕਿਸੇ ਵੀ ਧਰਮ ਨੂੰ ਮੰਨਣਾ ਤਾਂ ਉਹਨੂੰ ਉਹਦੀ ਖੁੱਲ੍ਹ ਹੈਗੀ ਆ, ਪਰ ਜੇ ਉਹ ਕਿਸੇ ਜਗ੍ਹਾ ਦੇ ਉੱਪਰ ਨਹੀਂ ਜਾਣਾ ਚਾਹੁੰਦਾ ਤਾਂ ਕੋਈ ਵੀ ਉਹਨੂੰ ਫੋਰਸ ਨਹੀਂ ਕਰ ਸਕਦਾ। ਪਰ ਇੱਥੇ ਗੱਲ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਂਦੀ ਆ। ਇੰਡੀਅਨ ਆਰਮੀ ਦੇ ਜਿਹੜੇ ਉੱਪਰਲੇ ਆਫੀਸਰ ਹੁੰਦੇ ਆ, ਉਹ ਸਿਰਫ ਇੰਨੀ ਚੀਜ਼ ਦੇ ਉੱਪਰ ਸੈਮੂਅਲ ਕਮਿਲਸਨ ਨੂੰ ਨੌਕਰੀ ਤੋਂ ਕੱਢ ਦਿੰਦੇ ਆ। ਇੱਕ ajeebo gareeb ਮਾਮਲਾ ਵਾ ਇੰਡੀਅਨ ਆਰਮੀ ਦੇ ਨਾਲ ਜੁੜਿਆ ਹੋਇਆ, ਜਦੋਂ ਇੱਕ ਆਫੀਸਰ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਵਾ ਸਿਰਫ ਧਾਰਮਿਕ ਕਾਰਨਾਂ ਦੇ ਕਰਕੇ। ਸੈਮੂਅਲ ਕੈਮਲਸਨ ਨੂੰ ਜਦੋਂ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਤਾਂ ਇਸ ਤੋਂ ਬਾਅਦ ਉਹ ਕੋਰਟ ਦੇ ਵਿੱਚ ਪਹੁੰਚਦੇ ਆ ਤੇ ਕੋਰਟ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਇਹ ਕਹਿੰਦੇ ਆ ਕਿ ਕਿਉਂਕਿ ਮੈਂ ਈਸਾਈ ਧਰਮ ਨੂੰ ਮੰਨਦਾ ਵਾਂ ਤਾਂ ਇਸੇ ਕਰਕੇ ਮੈਨੂੰ ਮੰਦਿਰ ਦੇ ਵਿੱਚ ਜਾਂ ਗੁਰਦੁਆਰੇ ਦੇ ਵਿੱਚ ਜਾਣਾ ਠੀਕ ਨਹੀਂ ਲੱਗਿਆ। ਪਰ ਰੂਲ ਦੇ ਅਕੋਰਡਿੰਗ ਸੈਮੂਅਲ ਨੂੰ ਮੰਦਿਰ ਜਾਂ ਗੁਰਦੁਆਰੇ ਦੇ ਅੰਦਰ ਜਾਂ ਕਿਸੇ ਵੀ ਹੋਰ ਧਾਰਮਿਕ ਸਥਾਨ ਦੇ ਅੰਦਰ ਜਾਣ ਲਈ ਇੰਡੀਅਨ ਆਰਮੀ ਦੇ ਜਿਹੜੇ ਉੱਪਰਲੇ ਆਫੀਸਰ ਹੁੰਦੇ ਆ, ਉਹ ਫੋਰਸ ਨਹੀਂ ਕਰ ਸਕਦੇ। ਤੇ ਫਾਈਨਲੀ ਹੁਣ ਤੋਂ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਇਹਦੇ ਵਿੱਚ ਆਪਣਾ ਡਿਸੀਜਨ ਦਿੱਤਾ ਤੇ ਡਿਸੀਜਨ ਆਇਆ ਵਾ ਸੈਮੂਅਲ ਹੋਣਾਂ ਦੇ ਹੱਕ ਦੇ ਵਿੱਚ।
ਇੱਕ ਵੀਡੀਓ ਜਿਹੜਾ ਪਿਛਲੇ ਕੁਝ ਘੰਟਿਆਂ ਤੋਂ ਇੰਟਰਨੈਟ ਦੇ ਉੱਪਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ, ਜਿਹਦੇ ਵਿੱਚ ਤੁਹਾਨੂੰ ਇੱਕ ਲੜਕਾ ਬਾਸਕਟਬਾਲ ਖੇਡਦਾ ਹੋਇਆ ਨਜ਼ਰ ਆਊਗਾ, ਪਰ ਇਸੇ ਖੇਡ ਦੇ ਦੌਰਾਨ ਇੱਕ ਪੋਲ ਉਹਦੇ ਉੱਪਰ ਡਿੱਗਦਾ ਤੇ ਉਹਦੀ ਮੌਤ ਹੋ ਜਾਂਦੀ ਆ। ਇਹ ਪੂਰੀ ਦੀ ਪੂਰੀ ਘਟਨਾ ਵਾ ਹਰਿਆਣੇ ਦੇ ਰੋਹਤਕ ਤੋਂ, ਤੇ ਇਸ ਫਰੀਕ ਐਕਸੀਡੈਂਟ ਦੇ ਵਿੱਚ ਮਰਨ ਵਾਲੇ ਇਸ ਨੌਜਵਾਨ ਦਾ ਨਾਮ ਹੁੰਦਾ ਹਾਰਦਿਕ, ਤੇ ਇਹ ਇੱਕ ਇੰਡੀਆ ਦਾ ਜੂਨੀਅਰ ਲੈਵਲ ਦਾ ਇੱਕ ਬਹੁਤ ਹੀ ਚੰਗਾ ਬਾਸਕਟਬਾਲ ਦਾ ਖਿਡਾਰੀ ਹੁੰਦਾ, ਜਿਨੇ ਹੁਣ ਤੋਂ ਕੁਝ ਟਾਈਮ ਪਹਿਲਾਂ ਹੀ ਕਾਂਗੜਾ ਦੇ ਵਿੱਚ ਹੋਏ sub junior national basketball competition ਦੇ ਵਿੱਚ ਸਿਲਵਰ ਮੈਡਲ ਆਪਣੀ ਟੀਮ ਦੇ ਨਾਲ ਜਿੱਤਿਆ ਸੀ। ਹਾਰਦਿਕ ਆਪਣੀ ਪ੍ਰੈਕਟਿਸ ਦੇ ਲਈ ਅਕਸਰ ਜਾਂਦਾ ਸੀਗਾ ਰੋਹਤਕ ਦੇ ਤਾਊ ਦੇਵੀ ਲਾਲ ਸਟੇਡੀਅਮ ਦੇ ਵਿੱਚ, ਪਰ ਪਿਛਲੇ ਕੁਝ ਟਾਈਮ ਤੋਂ ਇਸ ਪੋਲ ਨੂੰ ਲੈ ਕੇ ਇੱਥੇ ਖੇਡਣ ਵਾਲੇ ਖਿਡਾਰੀਆਂ ਨੇ ਬਹੁਤ ਸਾਰੀਆਂ ਕੰਪਲੇਂਟ ਕੀਤੀਆਂ, ਪਰ ਇਹਨਾਂ ਦੇ ਵਿੱਚੋਂ ਕਿਸੇ ਵੀ ਕੰਪਲੇਂਟ ਦੇ ਉੱਪਰ ਧਿਆਨ ਨਹੀਂ ਦਿੱਤਾ ਗਿਆ। ਫਾਈਨਲੀ ਇੱਕ ਦਿਨ ਹਾਰਦਿਕ ਜਦੋਂ ਆਪਣੀ ਪ੍ਰੈਕਟਿਸ ਕਰ ਰਿਹਾ ਸੀ ਤਾਂ ਇਹੀ ਪੋਲ ਹਾਰਦਿਕ ਦੀ ਮੌਤ ਦਾ ਕਾਰਨ ਬਣ ਜਾਂਦਾ ਤੇ ਇਸ ਸੋਲਾਂ ਸਾਲ ਦੇ ਉੱਭਰਦੇ ਹੋਏ ਐਥਲੀਟ ਦੀ ਮੌਤ ਹੋ ਜਾਂਦੀ ਆ। ਕੁਝ ਇਸ ਤਰ੍ਹਾਂ ਦਾ ਹਾਲ ਆ ਸਾਡੀਆਂ ਸਪੋਰਟਸ ਅਥਾਰਟੀ ਦਾ ਤੇ ਨਾਲ ਦੀ ਨਾਲ ਹੀ ਸਾਡੇ ਇਨਫਰਾਸਟ੍ਰਕਚਰ ਦਾ। ਤੇ ਫਿਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਇਹ ਖਿਡਾਰੀ ਇਸੇ ਤਰ੍ਹਾਂ ਦੀਆਂ ਹਾਲਾਤਾਂ ਦੇ ਵਿੱਚ ਖੇਡਦੇ ਹੋਏ ਸਾਡੇ ਲਈ ਓਲੰਪਿਕ ਦੇ ਵਿੱਚ ਜਾਂ ਵਰਲਡ ਕੱਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੈਡਲ ਲੈ ਕੇ ਆਉਣਗੇ। ਕੁਨਾਲ ਕਾਮਰਾ, ਬੀਜੇਪੀ ਤੇ ਕੰਟਰੋਵਰਸੀ, ਇਹ ਤਿੰਨੇ ਹੀ ਸ਼ਬਦ ਇਕੱਠੇ ਅਕਸਰ ਹੁੰਦੇ ਹੀ ਰਹਿੰਦੇ ਆ, ਕਮ ਸੇ ਕਮ ਮਹੀਨੇ ਦੇ ਵਿੱਚ ਇੱਕ ਵਾਰ। ਤੇ ਇੱਕ ਵਾਰੀ ਫੇਰ ਤੋਂ ਕੁਨਾਲ ਕਾਮਰਾ ਹੋਣਾ ਨੇ ਐਂਟਰੀ ਮਾਰੀ ਆ, ਤੇ ਇਸ ਵਾਰ ਇੱਕ ਟੀ-ਸ਼ਰਟ ਦੇ ਨਾਲ। ਚੌਵੀ ਨਵੰਬਰ ਨੂੰ ਤਕਰੀਬਨ ਰਾਤ ਦੇ ਅੱਠ ਵੱਜ ਕੇ ਪਚਵੰਜਾ ਮਿੰਟ ਦੇ ਉੱਪਰ ਕੁਨਾਲ ਕਾਮਰਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਆਪਣੀ ਫੋਟੋ ਨੂੰ ਸ਼ੇਅਰ ਕਰਦੇ ਆ। ਅਸਲ ਦੇ ਵਿੱਚ ਕੁਨਾਲ ਕਾਮਰਾ ਨੇ ਆਪਣੀ ਇੱਕ ਫੋਟੋ ਪਾਈ ਜਿਹਦੇ ਵਿੱਚ ਉਹਨਾਂ ਨੇ ਇੱਕ ਕਾਲੇ ਰੰਗ ਦੀ ਟੀ-ਸ਼ਰਟ ਪਾਈ ਹੁੰਦੀ ਆ, ਜਿਹਦੇ ਉੱਪਰ ਦੋ ਚੀਜ਼ਾਂ ਕਲੀਅਰਲੀ ਸਾਨੂੰ ਦਿਖਦੀਆਂ ਨੇ ਇਕੱਠੀਆਂ। ਇੱਕ ਤਾਂ ਸ਼ਬਦ ਦਿਖਦੇ ਆ ਤਿੰਨ, ਜਿੱਥੇ ਲਿਖਿਆ ਹੁੰਦਾ ਆਰ ਐਸ ਐਸ, ਮਤਲਬ ਕਿ ਰਾਸ਼ਟਰੀ ਸਵੈਮ ਸੇਵਕ। ਜਦੋਂ ਹੀ ਇਹ ਵਾਲੀ ਫੋਟੋ ਪੋਸਟ ਹੁੰਦੀ ਆ, ਨਾਲ ਦੀ ਨਾਲ ਹੀ ਇੱਕ ਵਾਰੀ ਫੇਰ ਤੋਂ ਪੂਰੇ ਇੰਡੀਆ ਦੇ ਵਿੱਚ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਆ ਕਿ ਕੁਨਾਲ ਕਾਮਰਾ ਨੇ ਆਰ ਐਸ ਐਸ ਨੂੰ ਇੱਕ ਕੁੱਤੇ ਦੇ ਨਾਲ ਕਿਵੇਂ ਜੋੜਿਆ। ਕੁਨਾਲ ਕਾਮਰਾ ਹੋਣਾ ਦੀ ਆਪਣੀ ਵੀ ਇੱਕ ਬਹੁਤ ਲੰਬੀ ਚੌੜੀ ਹਿਸਟਰੀ ਰਹੀ ਆ ਬੀਜੇਪੀ ਨੂੰ, ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਹੋਣਾ ਨੂੰ ਤੇ ਅਲੱਗ-ਅਲੱਗ ਬੀਜੇਪੀ ਦੇ ਲੀਡਰਾਂ ਨੂੰ ਟਾਰਗੇਟ ਕਰਨ ਦੀ, ਉਹਨਾਂ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕਾਮੇਡੀ ਸ਼ੋਅ ਬਣਾਉਣ ਦੀ। ਅਗਲਾ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ ਉਹ ਥੋੜਾ ਜਿਹਾ ਪੁਰਾਣਾ ਵਾ। ਅਸਲ ਦੇ ਵਿੱਚ ਇਹ ਵੀਡੀਓ ਹੈਗਾ ਤੁਰਕੀ ਦੇ ਸ਼ਹਿਰ ਇਸਤਾਂਬੁਲ ਦਾ। ਪਬਲਿਕ ਟਰਾਂਸਪੋਰਟ ਨੂੰ ਡੇਲੀ ਯੂਜ਼ ਕਰਨ ਵਾਲੇ ਕੁਝ ਲੋਕਾਂ ਨੇ ਇੱਕ ਦਿਨ ਉੱਥੇ ਇੱਕ ਚੀਜ਼ ਨੋਟ ਕੀਤੀ ਕਿ ਇੱਕ ਕੁੱਤਾ ਵਾ ਜਿਹੜਾ ਹਰ ਦਿਨ ਇਸ ਪਬਲਿਕ ਟਰਾਂਸਪੋਰਟ ਨੂੰ ਯੂਜ਼ ਕਰਦਾ, ਪਰ ਕਦੇ ਵੀ ਉਹਦੇ ਨਾਲ ਕੋਈ ਵੀ ਹੋਰ ਇਨਸਾਨ ਨਹੀਂ ਹੁੰਦਾ। ਜਦੋਂ ਇਹਨਾਂ ਕੁਝ ਲੋਕਾਂ ਨੇ ਇਸ ਕੁੱਤੇ ਦੀ ਡੈਸਟੀਨੇਸ਼ਨ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਇਹ ਜਾਣਨਾ ਚਾਹਿਆ ਕਿ ਇਹ ਕੁੱਤਾ ਪਬਲਿਕ ਟਰਾਂਸਪੋਰਟ ਨੂੰ ਇਕੱਲਾ ਹੀ ਕਿਵੇਂ ਯੂਜ਼ ਕਰ ਰਿਹਾ, ਤਾਂ ਉਹਨਾਂ ਨੂੰ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਪਤਾ ਲੱਗਦੀ ਆ ਤੇ ਇਸ ਤੋਂ ਬਾਅਦ ਪੂਰੇ ਦੇ ਪੂਰੇ ਵੀਡੀਓ ਨੂੰ ਰਿਕਾਰਡ ਕੀਤਾ ਜਾਂਦਾ, ਇਸ ਕੁੱਤੇ ਦੇ ਸਫ਼ਰ ਨੂੰ ਰਿਕਾਰਡ ਕੀਤਾ ਜਾਂਦਾ। ਤਾਂ ਇਹਨਾਂ ਲੋਕਾਂ ਨੂੰ ਇੰਨੀ ਚੀਜ਼ ਪਤਾ ਲੱਗਦੀ ਆ ਕਿ ਇਹ ਕੁੱਤਾ ਅਸਲ ਦੇ ਵਿੱਚ ਇੰਨਾ ਕੁ ਸਿਆਣਾ ਹੁੰਦਾ ਤੇ ਆਮ ਲੋਕਾਂ ਦੀ ਤਰ੍ਹਾਂ ਹੀ ਪਬਲਿਕ ਟਰਾਂਸਪੋਰਟ ਨੂੰ ਯੂਜ਼ ਕਰ ਰਿਹਾ ਇੱਕ ਜਗ੍ਹਾ ਤੋਂ ਹਰ ਰੋਜ਼ ਦੂਸਰੀ ਜਗ੍ਹਾ ਜਾਣ ਦੇ ਲਈ। ਤਾਂ ਇੱਕ ਕਮਾਲ ਦਾ ਵੀਡੀਓ ਨਿਕਲ ਕੇ ਇਹ ਸਾਹਮਣੇ ਆਇਆ ਇੰਟਰਨੈਟ ਦੇ ਉੱਪਰ। ਤੇ ਇਹ ਵਾਲਾ ਵੀਡੀਓ ਬਣਾਉਂਦੇ ਬਣਾਉਂਦੇ ਹੁਣ ਤੋਂ ਸਿਰਫ ਕੁਝ ਘੰਟੇ ਪਹਿਲਾਂ ਹੀ ਇੱਕ ਜਿਹੜੀ breaking news ਆ ਰਹੀ ਆ ਇੰਟਰਨੈਟ ਦੇ ਉੱਪਰ, ਉਹ ਹੈਗੀ ਆ ਵਾਈਟ ਹਾਊਸ ਦੇ ਬਾਹਰ ਇੱਕ ਉਨੱਤੀ ਸਾਲ ਦੇ ਅਫਗਾਨੀ ਨੌਜਵਾਨ ਵੱਲੋਂ ਕੀਤਾ ਗਿਆ ਹਮਲਾ। ਇਸ ਨੌਜਵਾਨ ਦਾ ਨਾਮ ਆ ਰਹਿਮਾਨ ਉੱਲਾ ਲਖਨਵਾਲ। ਲਖਨਵਾਲ ਵਾਈਟ ਹਾਊਸ ਦੇ ਬਾਹਰ ਖੜੇ ਹੋਏ ਦੋ ਨੈਸ਼ਨਲ ਗਾਰਡਸ ਦੇ ਉੱਪਰ ਹਮਲਾ ਕਰਦਾ ਤੇ ਇਹਨਾਂ ਦੋਨਾਂ ਨੂੰ ਜ਼ਖਮੀ ਕਰ ਦਿੰਦਾ ਤੇ ਇਹਨਾਂ ਦੇ ਵਿੱਚੋਂ ਇੱਕ ਨੈਸ਼ਨਲ ਗਾਰਡ ਦੀ ਜਿਹੜੀ ਸਥਿਤੀ ਹੈਗੀ ਆ, ਉਹ ਬਹੁਤ ਹੀ ਜ਼ਿਆਦਾ ਗੰਭੀਰ ਬਣੀ ਹੋਈ ਆ। ਵਾਸ਼ਿੰਗਟਨ ਦੇ ਲੋਕਲ ਟਾਈਮ ਤਕਰੀਬਨ ਦੁਪਹਿਰ ਦੇ ਦੋ ਵੱਜ ਕੇ ਪੰਦਰਾਂ ਮਿੰਟ ਦੇ ਉੱਪਰ ਲਖਨਵਾਲ ਸਭ ਤੋਂ ਪਹਿਲਾਂ ਇੱਕ ਫੀਮੇਲ ਗਾਰਡ ਦੇ ਉੱਪਰ ਗੋਲੀਆਂ ਚਲਾਉਂਦਾ। ਇੱਕ ਗੋਲੀ ਉਹਦੀ ਛਾਤੀ ਦੇ ਵਿੱਚ ਵੱਜਦੀ ਆ ਤੇ ਦੂਸਰੀ ਵੱਜਦੀ ਆ ਉਹਦੇ ਸਿਰ ਦੇ ਵਿੱਚ। ਇਸ ਤੋਂ ਬਾਅਦ ਇੱਕ ਦੂਸਰੇ ਨਾਲ ਖੜੇ ਹੋਏ ਗਾਰਡ ਦੇ ਉੱਪਰ ਲਖਨਵਾਲ ਗੋਲੀ ਚਲਾਉਂਦਾ ਤੇ ਇੰਨੇ ਟਾਈਮ ਤੱਕ ਤੀਸਰਾ ਗਾਰਡ ਲਖਨਵਾਲ ਨੂੰ ਫੜ ਲੈਂਦਾ ਵਾ ਤੇ ਉਹਦੇ ਤੋਂ ਉਹਦੇ ਹੱਥ ਦੇ ਵਿੱਚ ਫੜਿਆ ਹੋਇਆ ਹਥਿਆਰ ਖੋਹ ਲੈਂਦਾ। ਤੇ ਲਖਨਵਾਲ ਤੋਂ ਹਥਿਆਰ ਛਡਾਉਣ ਦੀ ਪੂਰੀ ਦੀ ਪੂਰੀ ਜੱਦੋ-ਜਹਿਦ ਦੇ ਵਿੱਚ ਲਖਨਵਾਲ ਦੇ ਖੁਦ ਵੀ ਚਾਰ ਗੋਲੀਆਂ ਵੱਜਦੀਆਂ ਨੇ। ਤੇ ਹੁਣ ਤੱਕ ਅਥਾਰਟੀਜ਼ ਨੇ ਜਿੰਨੀ ਕੁ ਇਨਫੋਰਮੇਸ਼ਨ ਲਖਨਵਾਲ ਦੇ ਬਾਰੇ ਚ ਦਿੱਤੀ ਆ, ਉੱਥੋਂ ਇਹ ਦੱਸਿਆ ਗਿਆ ਕਿ ਰਹਿਮਾਨ ਉੱਲਾ ਲਖਨਵਾਲ ਹਮਲਾ ਕਰਨ ਵਾਲਾ ਇਕੱਲਾ ਹੀ ਇਨਸਾਨ ਸੀ, ਉਹ ਕਿਸੇ ਬਹੁਤ ਵੱਡੀ ਕਨਸਪੀਰੇਸੀ ਥਿਊਰੀ ਦਾ ਹਿੱਸਾ ਨਹੀਂ ਸੀਗਾ। ਤੇ ਇਹ ਸੀਗੀਆਂ ਅੱਜ ਦੀਆਂ ਕੁਝ ajeebo gareeb ਤੇ ਕੁਝ ਵਾਇਰਲ ਖਬਰਾਂ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।